ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਚੀਫ਼ ਖ਼ਾਲਸਾ ਦੀਵਾਨ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਵਾਹਿਗੁਰੂ ਜੀ ਕਾ ਖਾਲਸਾ ਦੀਵਾਨ ਵਿਦਿਆਰਥੀਆਂ ਵੱਲੋਂ ਇਲਾਹੀ ਬਾਣੀ ਦਾ ਕੀਰਤਨ ਕੀਤਾ ਗਿਆ। ਇਸ ਮੌਕੇ ਚੀਫ਼ ਖ਼ਾਲਸਾ ਦੀਵਾਨ ਵੱਲੋਂ ਵਿਸ਼ੇਸ਼ ਤੌਰ ਤੇ ਠੰਡੇ ਮਿੱਠੇ ਜਲ ਦੀ ਛਬੀਲ ਵੀ ਲਗਾਈ ਗਈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਵੱਲੋਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਸ਼ਹੀਦਾਂ ਦੇ ਸਰਤਾਜ, ਪ੍ਰਤੱਖ ਜੋ ਸਾਡੇ ਪਾਤਸ਼ਾਹ ਜੋ ਜਿਨ੍ਹਾਂ ਨੂੰ ਇਹ ਵਰ ਮਿਲਿਆ ਸੀ, "ਦੁਹਿਤਾ ਬਾਣੀ ਕਾ ਬੋਹਿਥਾ", ਉਹਨਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ। ਔਰ ਇਸ ਸ਼ਹੀਦੀ ਦਿਹਾੜੇ ਨੂੰ ਮਨਾਉਂਦੇ ਹੋਏ ਅਸੀਂ ਸਾਰੇ ਸਵੇਰ ਤੋਂ ਇੱਥੇ ਅਰਦਾਸ ਕਰਕੇ ਕੀਰਤਨ ਹੋਇਆ ਹੈ, ਛਬੀਲ ਦੀ ਸੇਵਾ ਚੱਲ ਰਹੀ ਹੈ, ਲੰਗਰ ਦੀ ਸੇਵਾ ਚੱਲ ਰਹੀ ਹੈ। ਸਾਰੇ ਮੈਂਬਰ ਸਾਹਿਬਾਨ ਇਕੱਠੇ ਹੋਏ ਨੇ, ਸਭ ਨੇ ਪੂਰਾ ਇਸ 'ਚ ਤਨ ਮਨ ਧਨ ਦੇ ਨਾਲ ਹਿੱਸਾ ਪਾਇਆ ਹੈ। ਔਰ ਅਸੀਂ ਇਹ ਸਾਰੇ ਪ੍ਰਣ ਕਰਦੇ ਹਾਂ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਦਰਸਾਏ ਹੋਏ ਰਸਤੇ ਉੱਤੇ ਚੱਲਦੇ ਹੋਏ ਚੀਫ ਖਾਲਸਾ ਦੀਵਾਨ ਨੂੰ ਆਪਣੇ ਪ੍ਰਧਾਨ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਵੱਧ ਚੜ੍ਹ ਕੇ, ਵੱਧ ਚੜ੍ਹ ਕੇ ਸੇਵਾ ਕਰਾਂਗੇ ਔਰ ਇਸ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਤਤਪਰ ਰਹਾਂਗੇ ਔਰ ਕੰਮ ਕਰਦੇ ਰਹਾਂਗੇ। ਔਰ ਇਸ ਸ਼ਹੀਦੀ ਦਿਹਾੜੇ ਨੂੰ ਜਿਸ ਤਰ੍ਹਾਂ ਅਸੀਂ ਹਰ ਸਾਲ ਤਨ ਮਨ ਧਨ ਦੇ ਨਾਲ ਮਨਾਉਂਦੇ ਹਾਂ, ਉਸ ਤਰ੍ਹਾਂ ਹਮੇਸ਼ਾ ਮਨਾਉਂਦੇ ਰਹਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ 419ਵਾਂ ਸ਼ਹੀਦੀ ਪੁਰਬ ਗੁਰੂ ਅਰਜਨ ਦੇਵ ਜੀ ਦਾ ਮਨਾਇਆ ਔਰ ਬਹੁਤ ਸੰਗਤ ਵੀ ਇਕੱਠੀ ਹੋਈ ਸੀ। ਗੁਰੂ ਜੀ ਦੀ ਲਾਈਫ ਤੇ ਬਹੁਤ ਕੁਝ ਦੱਸਿਆ ਗਿਆ ਔਰ ਇਹੋ ਇੱਕ ਵਾਹਦ ਗੁਰੂ ਸਨ ਜਿਨ੍ਹਾਂ ਨੇ ਗੁਰਬਾਣੀ ਸਭ ਤੋਂ ਪਹਿਲਾਂ ਸੰਗਠਿਤ ਕੀਤੀ, ਜਿਹੜੀ ਕਿ ਇਹਨਾਂ ਨੂੰ ਇਹਨਾਂ ਦੇ ਪਿਤਾ ਜੀ ਨੇ ਪੋਥੀਆਂ ਦੇ ਰੂਪ 'ਚ ਗੁਰੂਆਂ ਦੀ ਇਕੱਤਰ ਕੀਤੀ ਬਾਣੀ ਦਿੱਤੀ ਸੀ। ਔਰ ਇਹ ਗਰਮੀਆਂ ਦਾ ਸਭ ਤੋਂ ਗਰਮ ਦਿਨ ਹੁੰਦਾ। ਨਾਰਮਲੀ ਛਬੀਲਾਂ ਜਦੋਂ ਲੱਗਦੀਆਂ ਨੇ ਤੇ ਇਸ ਦਿਨ ਕਈ ਸਾਲਾਂ ਤੋਂ ਹੀ ਵੇਖਿਆ ਕਿ ਦੁਪਹਿਰ ਦੇ ਟਾਈਮ ਥੋੜ੍ਹੀ ਜਿਹੀ ਹਨੇਰੀ ਹੈ, ਥੋੜ੍ਹੀ ਜਿਹੀ ਕਿਣਮਿਣ ਜ਼ਰੂਰ ਹੁੰਦੀ ਹੈ ਤੇ ਦਰਸਾਉਂਦਾ ਹੈ ਕਿ ਇੰਨੀ ਗਰਮੀ ਜਿਹੜੀ ਹੈ ਉਹ ਬਰਦਾਸ਼ਤ ਕਰਨੀ ਮੁਸ਼ਕਲ ਹੈ। ਔਰ ਗੁਰਬਾਣੀ ਇਸ ਦੇ ਵਿੱਚ ਗੁਰੂ ਅਰਜਨ ਸਾਹਿਬ ਦੀ ਜਿਹੜੀ ਸ਼ਹਾਦਤ ਹੈ, ਉਹਦੇ 'ਚ ਮੈਂ ਆਪਣੇ ਲੈਕਚਰ 'ਚ ਵੀ ਦੱਸਿਆ ਸੀ, ਕੋਈ ਇੱਕ ਕਾਰਨ ਨਹੀਂ ਸੀ। ਲੋਕੀ ਬਹੁਤਾ ਚੰਦੂ ਨੂੰ ਇਸ ਦਾ ਕਾਰਨ ਬਣਾਉਂਦੇ ਨੇ, ਪਰ ਅਸੀਂ ਇਕੱਲੇ ਚੰਦੂ ਨੂੰ ਇਹਦਾ ਕਾਰਨ ਨਹੀਂ ਬਣਾ ਸਕਦੇ। ਗੁਰੂ ਅਰਜਨ ਸਾਹਿਬ ਦੇ ਵੱਡੇ ਭਰਾ ਪ੍ਰਿਥੀ ਚੰਦ ਵੀ ਇਹਦੀ ਭਾਈਵਾਲ ਸਨ। ਇਹਦੀ ਸਰਹੰਦੀ ਜਿਹੜਾ ਬਾਦਸ਼ਾਹ ਸੀ, ਉਹ ਵੀ ਹਾਜ਼ਰ ਸੀ। ਇਹਦੇ 'ਚ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਵੀ ਹਾਜ਼ਰ ਸੀ, ਕਿਉਂਕਿ ਇਹਨਾਂ ਨੂੰ ਵੀ ਪ੍ਰੋਬਲਮ ਸੀ ਕਿ ਗੁਰੂ ਗ੍ਰੰਥ ਸਾਹਿਬ ਇੱਕ ਸਾਂਝਾ ਗ੍ਰੰਥ ਤਿਆਰ ਹੋ ਗਿਆ ਤੇ ਲੋਕਾਂ ਵਾਸਤੇ ਬੜੀ ਮੁਸ਼ਕਲ ਹੋ ਗਈ ਹੈ ਤੇ ਹਿੰਦੂ ਧਰਮ ਨੂੰ ਅਸੀਂ ਖਤਮ ਕਰਨਾ ਚਾਹੁੰਦੇ ਹਾਂ, ਜਿਹੜਾ ਕਿ ਖਤਮ ਹੁਣ ਨਹੀਂ ਕੀਤਾ ਜਾ ਸਕਦਾ। ਇਹਦਾ ਪ੍ਰਸਾਰਣ ਚੱਲਦਾ ਰਹੇਗਾ। ਜਿਹੜੇ ਫੰਡਾਮੈਂਟਲਿਸਟ ਮੁਸਲਮਾਨ ਸਨ, ਉਹਨਾਂ ਨੇ ਜਹਾਂਗੀਰ ਨੂੰ ਬਹੁਤ ਪ੍ਰੈਸ਼ਰਾਈਜ਼ ਕੀਤਾ। ਅਖੀਰ ਉਹਦੇ ਭਰਾ ਖੁਸਰੋ ਦੇ ਬਗਾਵਤ ਦੇ ਭਾਈਵਾਲ ਗੁਰੂ ਸਾਹਿਬ ਨੂੰ ਬਣਾਉਣ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਵੱਖ ਵੱਖ ਤਸੀਹੇ ਦੇ ਕੇ ਤੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਔਰ ਸਿੱਖ ਧਰਮ ਦੀ ਮਹਾਂਪੁਰਸ਼ ਦੀ ਇਹ ਸਭ ਤੋਂ ਪਹਿਲੀ ਕੁਰਬਾਨੀ ਹੈ, ਪਹਿਲੀ ਸ਼ਹਾਦਤ ਹੈ ਤੇ ਸਿੱਖ ਕੌਮ ਦੀ ਅਖੀਰਲੀ ਸ਼ਹਾਦਤ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਸੀ। ਇਹਦੇ ਨਾਲ ਸਿੱਖ ਕੌਮ ਦੇ ਸ਼ਹਾਦਤਾਂ ਦਾ ਜਿਹੜਾ ਸ਼ੁਰੂ ਹੋਇਆ ਤੇ ਅੰਤ ਹੋਇਆ।